ਇਹ ਤਸਵੀਰਾਂ ਗਿੱਦੜਬਾਹਾ ਦੇ ਪਿੰਡ ਭਾਰੂ ਦੀਆਂ ਨੇ, ਜਿੱਥੋਂ ਦੇ ਲੋਕ ਹੁਣ ਭਾਜਪਾ ਲੀਡਰਾਂ ਦੇ ਉੱਤੇ ਭਾਰੂ ਪੈਂਦੇ ਨਜ਼ਰ ਆ ਰਹੇ ਨੇ। ਪਿੰਡ ਵਾਸੀਆਂ ਨੇ ਠੀਕ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਇੱਕ ਅਹਿਮ ਫੈਸਲਾ ਲਿਆ। ਪਿੰਡ ਦੇ ਲੋਕਾਂ ਨੇ ਕੇਂਦਰ ਦੇ ਵਿੱਚ ਕਾਬਜ਼ ਭਾਜਪਾ ਦੀ ਸਰਕਾਰ ਦਾ ਪਿੰਡ 'ਚ ਬਾਈਕਾਟ ਕਰ ਦਿੱਤਾ, ਜਿਸ ਦੇ ਚੱਲਦੇ ਉਹਨਾਂ ਨੇ ਪਿੰਡ ਦੀਆਂ ਵੱਖ-ਵੱਖ ਥਾਵਾਂ ਉੱਤੇ ਬਾਈਕਾਟ ਵਾਲੇ ਬੋਰਡ ਵੀ ਲਗਾ ਦਿੱਤੇ ਨੇ, ਜਿਨ੍ਹਾਂ ਦੇ ਉੱਤੇ ਲਿਖਿਆ ਕਿ ਭਾਜਪਾ ਦਾ ਬਾਈਕਾਟ ਕੀਤਾ ਜਾ ਰਿਹਾ। ਜੇਕਰ ਫਿਰ ਵੀ ਕੋਈ ਲੀਡਰ ਇਸ ਪਿੰਡ ਦੇ ਵਿੱਚ ਪੈਰ ਰੱਖਦਾ ਹੈ ਤਾਂ ਉਸ ਦੇ ਨਾਲ ਜਵਾਬੀ ਕਾਰਵਾਈ ਦੇ ਵਿੱਚ ਜੋ ਕੀਤਾ ਜਾਵੇਗਾ, ਉਸ ਦਾ ਜ਼ਿੰਮੇਵਾਰ ਖੁਦ ਉਹ ਲੀਡਰ ਆਪ ਹੋਵੇਗਾ। ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿੰਡ ਵਾਸੀ ਗੁਰਦੀਪ ਸਿੰਘ ਨੇ ਜੋ ਅੱਗੇ ਕਿਹਾ, ਉਹ ਸੁਣੋ।
ਹਾਂਜੀ ਸਰ, ਕੀ ਨਾਮ ਹੈ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਇੱਕ ਬੋਰਡ ਲੱਗਿਆ ਹੈ ਆਪਣੇ ਪਿੰਡ ਭਾਰੂ ਦੇ ਵਿੱਚ ਬੀਜੇਪੀ ਦੇ ਖਿਲਾਫ, ਕੀ ਕਹਿਣਾ ਤੁਹਾਡਾ?
ਹਾਂਜੀ, ਸਾਰੇ ਪਿੰਡ ਦੇ ਸਮੂਹ ਕਹਿਣ ਤੇ ਬਾਈਕਾਟ ਕੀਤਾ ਹੋਇਆ ਪਿੰਡ ਵੱਲੋਂ ਬੀਜੇਪੀ ਦਾ।
ਕੀ ਕਾਰਨ ਕੀ ਹੈ?
ਕਿਸਾਨੀ ਅੰਦੋਲਨ ਕਾਰਨ ਵੀ ਗੋਲੀਆਂ ਚਲਾਈਆਂ, ਜ਼ਖਮੀ ਕੀਤੇ ਲੋਕ। ਇਨਸਾਨ ਨਹੀਂ ਸਮਝਦੇ ਕਿਸਾਨਾਂ ਨੂੰ, ਪੱਖਵਾਦੀਆਂ ਦੇ, ਅੱਤਵਾਦੀਆਂ ਦੇ ਆ।
ਹੂੰ
ਪਿੰਡਾਂ 'ਚ ਗਏ ਹੋਏ ਲੋਕ ਆ ਉਹ।
ਤੇ ਅ, ਕਿ ਬਾਈਕਾਟ ਕਿੰਨਾ ਕੁ ਚਿਰ ਰਹੂਗਾ ਤੁਹਾਡਾ ਇਹ?
ਜਿੰਨਾ ਚਿਰ ਕਿਸਾਨੀ ਅੰਦੋਲਨ ਦਾ ਕੋਈ ਹੱਲ ਨਹੀਂ ਹੁੰਦਾ, ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਕਰਦੇ ਉਹ।
ਇਹ ਪਿੰਡ ਵੱਲੋਂ ਹੈ ਕਿ
ਹਾਂ, ਪਿੰਡ ਵੱਲੋਂ ਸਾਰੇ ਨਗਰ ਵਾਸੀ।
ਸਾਰੇ ਪਿੰਡ ਨਗਰ ਵਾਸੀਆਂ ਵੱਲੋਂ ਹੈ?
ਹਾਂ, ਸਾਰੇ ਸਾਰੇ।
ਤੇ ਅ, ਮਤਲਬ ਕਿਵੇਂ ਦੇਖਦੇ ਹੋ ਤੁਸੀਂ ਬੀਜੇਪੀ ਸਰਕਾਰ ਨੂੰ?
ਬਹੁਤ ਮਾੜੀ, ਜਿਹੜੇ ਵਾਅਦਿਆਂ ਤੇ ਖੜੀ ਨਹੀਂ ਉਤਰੀ, ਜਿਹੜੇ ਆਖਿਆ ਸੀਗਾ ਅਸੀਂ ਐਮ ਐਸ ਪੀ ਦੇਵਾਂਗੇ, ਹੁਣ ਡਾਂਗਾ ਮਾਰ ਰਹੀ ਹੈ ਲੋਕਾਂ ਦੇ।
ਹੂੰ ਹੂੰ ਇੰਨੇ ਕਿਸਾਨ ਸ਼ਹੀਦ ਹੋ ਗਏ ਤੇ
ਤੇ ਹਜੇ ਤੱਕ ਬੰਦੇ ਦਾ ਬਿਆਨ ਨਹੀਂ ਆਇਆ। ਜਿਹੜੇ ਲੋਕ ਗਏ, ਡਾਂਗਾ ਮਾਰੀਆਂ, ਗੋਲੀਆਂ ਚਲਾਈਆਂ, ਕਿਤੇ ਵੀ ਲਿਖਿਆ ਨਹੀਂ ਹੋਇਆ ਗੋਲੀ ਮਾਰਨੀ ਹੈ।
ਬੀਜੇਪੀ ਹੂੰ
ਆਮ ਲੋਕਾਂ ਨੂੰ ਇੰਨਾ ਠੱਠ ਕਰ ਛੱਡਿਆ ਗਿਆ ਲੋਕ।
ਤੇ ਕਿੰਨਾ ਕੁ ਚਿਰ ਤੁਹਾਡਾ ਸੰਘਰਸ਼ ਜਿਹੜਾ ਜਾਰੀ ਰਹੂਗਾ ਇਹ?
ਇੱਕ ਪਾਸਾ ਕਰਕੇ ਮੁੜਾਂਗੇ ਜੀ, ਜਿੰਨਾ ਟਾਈਮ ਚੱਲੂ ਚੱਲੂਗਾ। ਅੱਗੇ ਵੀ ਸਵਾ ਸਾਲ ਤੋਂ ਮੁੜੇ ਸੀਗੇ, ਐਤਕੀ ਤਾਂ ਜਮਾਂ ਸਿਰਾ ਲਾ ਕੇ ਮੁੜਾਂਗੇ।
ਤੁਹਾਨੂੰ ਲੱਗਦਾ ਵੀ ਕਿਸਾਨੀ ਦੀ ਜਿੱਤ ਹੋਊਗੀ?
ਪੱਕਾ ਪੱਕਾ ਜੀ, ਸੌ ਪਰਸੈਂਟ ਆ। ਹਜੇ ਤੱਕ ਪਿੱਛੇ ਮੁੜੇ ਹੀ ਨਹੀਂ ਕਦੇ ਵੀ ਅੰਦੋਲਨ 'ਚ ਗਏ ਹੋਗੇ ਤੇ ਵੈਸੇ ਹੀ ਮੁੜਿਆ।
ਇਲੈਕਸ਼ਨ ਨੇੜੇ ਆ ਰਹੇ ਨੇ ਤੇ
ਇਲੈਕਸ਼ਨ ਆਈ ਜਾਂਦੇ, ਟੱਪੀ ਜਾਂਦੇ, ਇਲੈਕਸ਼ਨਾਂ ਦਾ ਕੀ ਹੈ ਜੀ, ਅਗਲੇ ਗਾਂਹ ਵਾਲੇ
ਇਲੈਕਸ਼ਨ ਦੇ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦਾ ਰਹੂਗਾ ਰੁਝਾਨ?
ਬੀਜੇਪੀ ਦਾ ਜਮਾਂ ਪੰਜਾਬ ਵੱਲੋਂ ਬਾਈਕਾਟ ਹੋਊਗਾ ਜਮਾਂ।
ਗੁਰਦੀਪ ਸਿੰਘ ਦਾ ਕਹਿਣਾ ਹੈ ਕਿ ਕਿਸਾਨੀ ਅੰਦੋਲਨ ਦੇ ਚੱਲਦੇ ਜਿਸ ਤਰ੍ਹਾਂ ਨਿਹੱਥੇ ਕਿਸਾਨਾਂ ਉੱਤੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਪੁਲਿਸ ਨੇ ਗੋਲੀਆਂ ਮਾਰ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਅਤੇ ਕਈ ਕਿਸਾਨਾਂ ਨੂੰ ਜ਼ਖਮੀ ਅਤੇ ਪੰਜਾਬ ਸੂਬੇ ਨਾਲ ਸੰਬੰਧਿਤ ਮੰਗਾਂ ਨਾ ਪੂਰੀਆਂ ਕਰਨ ਤੇ ਪਿੰਡ ਵਾਸੀਆਂ ਵੱਲੋਂ ਕੇਂਦਰ ਸਰਕਾਰ ਦਾ ਡਟ ਕੇ ਵਿਰੋਧ ਕੀਤਾ ਜਾ ਰਿਹਾ। Haqeeqat TV Punjabi ਲਈ ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ।